ਦੇਖੋ, ਉਹਨੂੰ ਰਾਤੇ ਰਾਤ ਮੇਰਠ ਲੈ ਕੇ ਜਾਇਆ ਜਾਂਦਾ ਹੈ ਤੇ ਉਹਨੂੰ ਤੜਕੇ ਕੱਲ੍ਹ ਨੂੰ ਫਾਂਸੀ ਹੋਣੀ ਹੈ। ਤੇ ਕੌਣ ਜਾਵੇਗਾ? ਸੁਪਰੀਮ ਕੋਰਟ ਰਾਤ ਤੱਕ ਜਾਗਦੀ ਹੈ ਤੇ ਦੋਸਤੋ, ਸਵੇਰੇ ਉਹਨੂੰ ਫਾਂਸੀ ਹੋਣੀ ਹੈ ਤੇ ਸਵੇਰੇ ਫਾਂਸੀ ਹੋਣ ਤੋਂ ਪਹਿਲਾਂ ਪਹਿਲਾਂ ਰਾਤ ਨੂੰ ਸੁਪਰੀਮ ਕੋਰਟ ਫਾਂਸੀ ਤੇ ਰੋਕ ਲਗਾ ਦਿੰਦੀ ਹੈ। ਉਸ ਵਿਅਕਤੀ ਦੀ ਖਾਤਰ ਸਾਡੇ ਦੇਸ਼ ਦੇ ਇਨਸਾਫ ਪਸੰਦ ਵਕੀਲ ਪਹੁੰਚ ਜਾਂਦੇ ਨੇ ਕਿ ਇਹਨੂੰ ਕਿਵੇਂ ਫਾਂਸੀ ਲਾਈ ਜਾ ਸਕਦੀ ਆ, ਜਦੋਂ ਕਿ ਫਾਂਸੀ ਜੇ ਲਾਤੀ ਤਾਂ ਇਹ ਬਾਕੀ ਦੇ ਕੇਸਾਂ ਦੀ ਤਰੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਸੁਪਰੀਮ ਕੋਰਟ ਦੇ ਵਿੱਚ ਕੱਲ੍ਹ ਇੱਕ ਐਸਾ ਫੈਸਲਾ ਆਇਆਗਾ ਜਿਹਦੇ ਚ ਸੁਰਿੰਦਰ ਕੋਹਲੀ ਨੂੰ ਤੇਰਾਂ ਬੱਚਿਆਂ ਦੇ ਕਤਲ ਦੇ ਵਿੱਚੋਂ ਬਰੀ ਕੀਤਾ ਗਿਆਗਾ ਔਰ ਉਹਨੂੰ ਕਿਹਾ ਗਿਆ ਕਿ ਕੱਲ੍ਹ ਤੱਕ ਉਹਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿਓ। ਔਰ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ, ਸਾਡੇ ਦੇਸ਼ ਦੇ ਕਾਨੂੰਨ ਦੀ ਕਿਵੇਂ ਆਪਾਂ ਕਹੀਏ ਕਿ ਜਨਾਜ਼ਾ ਨਿਕਲਿਆਗਾ। ਪੂਰੀ ਵੀਡੀਓ ਨੂੰ ਅੰਤ ਤੱਕ ਸੁਣਿਓ ਦੋਸਤੋ, ਕਿ ਸਾਡੇ ਦੇਸ਼ ਦਾ ਇਹ ਕਿਹੜਾ ਕਾਨੂੰਨ ਹੈ ਕਿ ਤੇਰਾਂ ਬੱਚਿਆਂ ਦੇ ਕਤਲ ਦਾ ਦੋਸ਼ੀ, ਜਿਹਨੂੰ ਥੱਲੇ ਵਾਲੀ ਅਦਾਲਤ ਨੇ ਫਾਂਸੀ, ਹਾਈ ਕੋਰਟ ਨੇ ਫਾਂਸੀ, ਸੁਪਰੀਮ ਕੋਰਟ ਨੇ ਫਾਂਸੀ, ਇੱਕ ਵਾਰੀ ਨਹੀਂ ਕਿੰਨੀ ਵਾਰੀ ਹੋਈ, ਲੇਕਿਨ ਆਖਰ ਬਰੀ ਕਿਉਂ ਕਰ ਦਿੱਤਾ ਗਿਆ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਯਾਦ ਹੋਵੇਗਾ ਕਿ ਅੱਜ ਤੋਂ ਅਠਾਰਾਂ ਸਾਲ ਪਹਿਲਾਂ ਇੱਕ ਨਿਠਾਰੀ ਦੇ ਵਿੱਚ ਬੱਚਿਆਂ ਦੇ ਕੰਕਾਲ ਮਿਲਦੇ ਨੇ ਔਰ ਕੰਕਾਲ ਜਦੋਂ ਮਿਲਦੇ ਨੇ ਦੇਸ਼ ਦੇ ਵਿੱਚ ਹੜਕੰਪ ਮੱਚ ਜਾਂਦਾ ਹੈਗਾ ਔਰ ਇੱਕ ਤੋਂ ਇੱਕ ਬਾਅਦ ਬੱਚੇ ਦੇ ਕੰਕਾਲ ਮਿਲੇ। ਔਰ ਜਿਹੜਾ ਉੱਥੇ ਪੰਧੇਰ ਦੀ ਕੋਠੀ ਸੀਗੀ, ਜਿਹੜਾ ਕਿ ਇੱਧਰ ਮਲੇਰਕੋਟਲੇ ਦੇ ਲਾਗੇ ਦਾ ਉਹ ਸੀਗਾ ਵਿਅਕਤੀ, ਪੰਧੇਰ ਦੀ ਕੋਠੀ ਦੇ ਵਿੱਚ ਇੱਕ ਸੁਰਿੰਦਰ ਕੋਹਲੀ ਨਾਂ ਦਾ ਨੌਕਰ ਸੀਗਾ ਜਿਸ ਨੇ ਇਹ ਮੰਨ ਲਿਆ। ਜਦੋਂ ਤੁਹਾਨੂੰ ਪਤਾ ਬਹੁਤ ਵੱਡਾ ਵੱਡੀਆਂ ਵੱਡੀਆਂ ਖਬਰਾਂ, ਸਾਰੇ ਦੇਸ਼ ਦਾ ਮੀਡੀਆ ਔਰ ਸਾਰੇ ਦੇਸ਼ ਦੀਆਂ ਏਜੰਸੀਆਂ, ਸੀਬੀਆਈ, ਇਹ ਉਹ ਸਾਰੀਆਂ ਉੱਥੇ ਲੱਗੀਆਂ ਹੋਈਆਂ ਸੀ। ਉਹਨਾਂ ਬੱਚਿਆਂ ਦੀਆਂ ਹੱਡੀਆਂ ਨੂੰ ਤੇ ਨਾਲ ਫੋਰੈਂਸਿਕ ਟੀਮਾਂ, ਸਾਰਾ ਕੁਝ ਕਰ ਕਰਾ ਕੇ ਦੋਸਤੋ ਉਹਦਾ ਜਿਹੜਾ ਕੇਸ ਹੈ, ਤੇਰਾਂ ਬੱਚਿਆਂ ਦਾ ਕਤਲ ਦਾ ਕੇਸ ਸੁਰਿੰਦਰ ਕੋਹਲੀ ਦੇ ਉੱਪਰ ਪੈ ਜਾਂਦਾ ਹੈ ਔਰ ਸੁਰਿੰਦਰ ਕੋਹਲੀ ਸਾਰਾ ਕੁਝ ਮੰਨ ਲੈਂਦਾ ਹੈ ਕਿ ਹਾਂ, ਇਹ ਕਤਲ ਮੈਂ ਕੀਤੇ ਨੇ, ਬੱਚਿਆਂ ਨਾਲ ਬਲਾਤਕਾਰ ਪਹਿਲਾਂ ਮੈਂ ਕਰਦਾ ਸੀ, ਉਹ ਤੋਂ ਬਾਅਦ ਮੈਂ ਬੱਚਿਆਂ ਨੂੰ ਮਾਰ ਕੇ ਉਹਨਾਂ ਦਾ ਮੈਂ ਮਾਸ ਖਾਂਦਾ ਸੀ, ਫਰਿੱਜ ਦੇ ਵਿੱਚੋਂ ਮਾਸ ਮਿਲਿਆ, ਸਾਰੇ ਸਬੂਤ ਮਿਲੇ, ਕੋਈ ਐਸਾ ਸਬੂਤ ਨਹੀਂ ਸੀ ਜਿਹੜਾ ਨਾ ਮਿਲਿਆ। ਤਾਂ ਦੋਸਤੋ, ਇਹਦਾ ਕੇਸ ਚੱਲਦਾ ਹੈ ਔਰ ਉਹਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ।
ਪਹਿਲਾਂ ਬਾਰਾਂ ਬੱਚਿਆਂ ਦੇ ਕਤਲ ਦੇ ਵਿੱਚ ਉਹਨੂੰ ਫਾਂਸੀ ਹੁੰਦੀ ਆ, ਫਿਰ ਤੇਰ੍ਹਵੇਂ ਪੰਦਰਾਂ ਸਾਲ ਦੀ ਇੱਕ ਬੱਚੀ ਦੇ ਕਤਲ ਦੇ ਵਿੱਚ ਉਹਨੂੰ ਫਾਂਸੀ ਹੁੰਦੀ ਹੈ। ਔਰ ਪਹਿਲਾਂ ਨੀਚੇ ਤੋਂ, ਫਿਰ ਹਾਈ ਕੋਰਟ ਤੋਂ ਉਹਨੂੰ ਫਾਂਸੀ ਹੁੰਦੀ ਹੈ। ਦੋਸਤੋ, ਵੀਡੀਓ ਨੂੰ ਨਾ ਅੰਤ ਤੱਕ ਸੁਣਿਓ, ਮੈਂ ਇਹਦਾ ਰਿਜ਼ਲਟ ਕੱਢ ਕੇ ਤੁਹਾਨੂੰ ਦੱਸਣਾ ਕਿ ਸਾਡੇ ਦੇਸ਼ ਦਾ ਕਾਨੂੰਨ ਕਹਿੰਦਾ ਕੀ ਆ, ਇਹ ਮਤਲਬ ਕਿਸ ਤਰ੍ਹਾਂ ਦਾ ਸਾਡੇ ਦੇਸ਼ ਦਾ ਕਾਨੂੰਨ ਹੈ। ਤਾਂ ਦੋਸਤੋ, ਉਹਨੂੰ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚੋਂ ਵੀ ਉਹਦੀ ਫਾਂਸੀ ਦੇ ਉੱਪਰ ਮੋਹਰ ਲੱਗ ਜਾਂਦੀ ਹੈ ਕਿ ਇਹਨੂੰ ਫਾਂਸੀ ਲਾ ਦਿੱਤਾ ਜਾਵੇ। ਫਿਰ ਕਮਾਲ ਦੇਖੋ ਦੋਸਤੋ ਕੀ ਹੁੰਦਾਗਾ ਕਿ ਉਹ ਜਦੋਂ ਫੇਰ ਮਤਲਬ ਉਹਦੇ ਤੇ ਰਿਵਿਊ ਪਟੀਸ਼ਨ ਵੀ ਪਾਉਂਦਾ, ਉਹਦੀ ਰਿਵਿਊ ਪਟੀਸ਼ਨ ਵੀ ਖਾਰਜ ਹੋ ਜਾਂਦੀ ਹੈ ਤੇ ਉਹਦੀ ਫਾਂਸੀ ਦੇ ਉੱਪਰ ਮੋਹਰ ਲੱਗ ਜਾਂਦੀ ਹੈ। ਦੋ ਹਜ਼ਾਰ ਤੇਰਾਂ ਦੇ ਵਿੱਚ ਉਹਨੂੰ ਫਾਂਸੀ ਲਾਉਣ ਦੀ ਖਾਤਰ ਜਿਹੜਾ ਦਾਸਨਾ ਮਸੂਰੀ ਨਾਮ ਦਾ ਕੋਈ ਦਿੱਲੀ ਦੇ ਨੇੜੇ ਜਿਹੜੀ ਜੇਲ੍ਹ ਦੇ ਵਿੱਚ ਉਹ ਸੀਗਾ, ਉੱਥੇ ਉਹਨੂੰ ਫਾਂਸੀ ਦੇ ਹੁਕਮ ਸੁਣਾ ਦਿੱਤੇ ਜਾਂਦੇ ਨੇ। ਮੈਜਿਸਟ੍ਰੇਟ ਚਲਿਆ ਜਾਂਦਾ ਹੈ ਤੇ ਲੇਕਿਨ ਕਿਉਂਕਿ ਉੱਥੇ ਫਾਂਸੀ ਦਾ ਪ੍ਰਬੰਧ ਨਹੀਂ ਸੀਗਾ, ਮੈਜਿਸਟ੍ਰੇਟ ਲਿਖ ਕੇ ਦੇ ਦਿੰਦਾ ਕਿ ਇੱਥੇ ਫਾਂਸੀ ਦਾ ਪ੍ਰਬੰਧ ਨਹੀਂ, ਕਿਉਂਕਿ ਮੇਰਠ ਦੇ ਵਿੱਚ ਫਾਂਸੀ ਦਾ ਪ੍ਰਬੰਧ ਹੈ। ਉਹਨੂੰ ਰਾਤੇ ਰਾਤ ਮੇਰਠ ਦੇ ਵਿੱਚ ਲਿਜਾਇਆ ਜਾਂਦਾ ਹੈ। ਅੱਛਾ ਦੋਸਤੋ, ਕਮਾਲ ਦੇਖੋ, ਉਹਨੂੰ ਰਾਤੇ ਰਾਤ ਮੇਰਠ ਲੈ ਕੇ ਜਾਇਆ ਜਾਂਦਾ ਹੈ ਤੇ ਉਹਨੂੰ ਤੜਕੇ ਕੱਲ ਨੂੰ ਫਾਂਸੀ ਹੋਣੀ ਹੈ, ਇੱਕ ਦਿਨ ਬਾਕੀ ਸੀ। ਤਾਂ ਜਦੋਂ ਰਾਤੋਂ ਰਾਤ ਉਹਨੂੰ ਲੈ ਕੇ ਜਾਇਆ ਜਾਂਦਾ, ਕਿਤੇ ਖਬਰ ਲੀਕ ਹੋ ਜਾਂਦੀ ਆ। ਸਾਡੇ ਦੇਸ਼ ਦੇ ਇਨਸਾਫ ਪਸੰਦ ਵਕੀਲ ਰਾਤੋਂ ਰਾਤ ਮੇਰਠ ਪਹੁੰਚ ਜਾਂਦੇ ਨੇ ਕਿ ਇਹ ਫਾਂਸੀ ਕਿਵੇਂ ਹੋ ਸਕਦੀ ਹੈ, ਜਦੋਂ ਕਿ ਇਹਦੇ ਵਿੱਚ ਅਜੇ ਬਾਰਾਂ, ਪਤਾ ਨਹੀਂ ਸੋਲਾਂ ਕੇਸਾਂ ਦਾ ਫੈਸਲਾ ਹੋਣਾ ਬਾਕੀ ਹੈ। ਇਹ ਕਿਹਾ ਜਾਂਦਾ ਹੈ ਕਿ ਜੇ ਇਹਨੂੰ ਫਾਂਸੀ ਲਗਾ ਦਿੱਤੀ ਗਈ, ਬਾਕੀ ਦੇ ਕੇਸਾਂ ਦੀ ਤਰੀਕ ਭੁਗਤਣ ਕੌਣ ਆਵੇਗਾ, ਇਸ ਕਰਕੇ ਇਹਨੂੰ ਫਾਂਸੀ ਨਾ ਲਗਾਈ ਜਾਵੇ। ਸਾਡੇ ਦੇਸ਼ ਦੀ ਮਾਣਯੋਗ ਸੁਪਰੀਮ ਕੋਰਟ ਦੇਰ ਰਾਤ ਤੱਕ ਇਸ ਘਿਨਾਉਣੇ ਅਪਰਾਧ ਦੀ, ਜਿਹੜਾ ਕਿ ਸਾਰੇ ਭਾਰਤ ਦੇ ਵਿੱਚੋਂ ਘਿਨਾਉਣਾ ਅਪਰਾਧ ਮੰਨਿਆ ਗਿਆ, ਬੱਚਿਆਂ ਨੂੰ ਮਾਰ ਕੇ ਬਲਾਤਕਾਰ ਕਰਕੇ, ਜਦੋਂ ਉਹਦੇ ਚ ਗੱਲਾਂ ਆਈਆਂ ਸੀ ਕਿ ਜਦੋਂ ਬਲਾਤਕਾਰ ਕਰਨ ਦੇ ਵਿੱਚ ਅਸਫਲ ਹੋ ਜਾਂਦਾ ਸੀ, ਫਿਰ ਬੱਚਿਆਂ ਨੂੰ ਮਾਰਦਾ ਸੀ, ਉਹਨਾਂ ਦਾ ਮਾਸ ਭੁੰਨ ਕੇ ਖਾਂਦਾ ਖਾਂਦਾ ਸੀ, ਬਲਕਿ ਇਹ ਵੀ ਕਿਹਾ ਗਿਆ ਸੀਗਾ ਕਿ ਕੱਚਾ ਮਾਸ ਬੱਚਿਆਂ ਦਾ ਉਹ ਖਾਂਦਾ ਸੀਗਾ। ਉਸ ਵਿਅਕਤੀ ਦੀ ਖਾਤਰ ਸਾਡੇ ਦੇਸ਼ ਦੇ ਇਨਸਾਫ ਪਸੰਦ ਵਕੀਲ ਪਹੁੰਚ ਜਾਂਦੇ ਨੇ ਕਿ ਇਹਨੂੰ ਕਿਵੇਂ ਫਾਂਸੀ ਲਾਈ ਜਾ ਸਕਦੀ ਆ, ਜਦੋਂ ਕਿ ਫਾਂਸੀ ਜੇ ਲਾਤੀ ਤਾਂ ਇਹ ਬਾਕੀ ਦੇ ਕੇਸਾਂ ਦੀ ਤਰੀਕ ਤੇ ਕੌਣ ਜਾਵੇਗਾ? ਸੁਪਰੀਮ ਕੋਰਟ ਰਾਤ ਤੱਕ ਜਾਗਦੀ ਹੈ ਤੇ ਦੋਸਤੋ, ਸਵੇਰੇ ਉਹਨੂੰ ਫਾਂਸੀ ਹੋਣੀ ਹੈ ਤੇ ਸਵੇਰੇ ਫਾਂਸੀ ਹੋਣ ਤੋਂ ਪਹਿਲਾਂ ਪਹਿਲਾਂ ਰਾਤ ਨੂੰ ਸੁਪਰੀਮ ਕੋਰਟ ਫਾਂਸੀ ਤੇ ਰੋਕ ਲਗਾ ਦਿੰਦੀ ਹੈ ਤੇ ਤੜਕੇ ਨੂੰ ਫਾਂਸੀ ਹੋਣੀ ਹੈ। ਉੱਥੋਂ ਉਸ ਸਮੇਂ ਆਹ ਮੋਬਾਈਲ ਵਗੈਰਾ ਨਹੀਂ ਹੁੰਦੇ ਸੀ, ਤਾਂ ਕਿਉਂਕਿ ਜੇ ਵਿਅਕਤੀ ਉੱਥੋਂ ਲੈ ਕੇ ਜਾਂਦਾ ਉਦੋਂ ਤੱਕ ਤਾਂ ਫਾਂਸੀ ਹੋ ਜਾਣੀ ਸੀ। ਫਟਾਫਟ ਪ੍ਰਬੰਧ ਕੀਤਾ ਜਾਂਦਾ, ਫੈਕਸ ਕੀਤਾ ਜਾਂਦਾ ਇਸ ਆਦਮਖੋਰ ਸੁਰਿੰਦਰ ਕੋਹਲੀ ਨੂੰ ਬਚਾਉਣ ਦੀ ਖਾਤਰ। ਫੈਕਸ ਦੇ ਉੱਪਰ ਫੈਸਲਾ ਉੱਥੇ ਪਹੁੰਚਾਇਆ ਜਾਂਦਾ ਤੇ ਉਹਨੂੰ ਐਨ ਐਂਡ ਦੇ ਉੱਪਰ ਜਾ ਕੇ ਫਾਂਸੀ ਤੋਂ ਬਚਾ ਲਿਆ ਜਾਂਦਾ ਤੇ ਵਾਪਸ ਮੋੜ ਕੇ ਉਸੇ ਦਵਾ ਕਿਹੜਾ ਦਾਸਨਾ ਜਿਹੜੀ ਜੇਲ੍ਹ ਸੀ ਉੱਥੇ ਲੈ ਆਇਆ ਜਾਂਦਾ। ਤਾਂ ਦੋਸਤੋ, ਉਸ ਤੋਂ ਬਾਅਦ ਉਹ ਬਾਰਾਂ ਕਤਲਾਂ ਦੇ ਵਿੱਚੋਂ ਬਰੀ ਹੋ ਜਾਂਦਾ ਹੈ। ਦੇਖੋ ਤੁਸੀਂ ਕਮਾਲ ਦੀ ਗੱਲ, ਜਿਹੜੇ ਕੇਸਾਂ ਦੇ ਵਿੱਚ ਪਹਿਲਾਂ ਫਾਂਸੀ ਹੁੰਦੀ ਆ, ਸਾਰੀਆਂ ਅਦਾਲਤਾਂ ਦੇ ਵਿੱਚੋਂ ਫਾਂਸੀ ਹੋ ਜਾਂਦੀ ਆ, ਫਿਰ ਉਹ ਬਾਰਾਂ ਕੇਸਾਂ 'ਚੋਂ ਬਰੀ ਹੋ ਜਾਂਦਾ। ਇੱਕ ਕੇਸ ਪੰਦਰਾਂ ਸਾਲ ਦੀ ਬੱਚੀ ਦਾ ਉਹਦੇ ਤੇ ਬਾਕੀ ਰਹਿ ਜਾਂਦਾ ਜਿਹਦੇ 'ਚ ਉਹਨੂੰ ਫਾਂਸੀ ਹੋਣੀ ਸੀ। ਤਾਂ ਉਸ ਤੋਂ ਬਾਅਦ ਦੋਸਤੋ, ਉਹਨੇ ਸੁਪਰੀਮ ਕੋਰਟ ਦੇ ਵਿੱਚ ਰਿਵਿਊ ਪਟੀਸ਼ਨ ਜਿਹੜੀ ਲਾਈ ਹੋਈ ਸੀ ਉਹ ਵੀ ਉਹ ਖਾਰਜ ਹੋ ਜਾਂਦੀ ਆ। ਫਿਰ ਉਹ ਇਲਾਹਾਬਾਦ ਹਾਈ ਕੋਰਟ ਪਹੁੰਚ ਜਾਂਦਾ ਹੈ ਤੇ ਇਲਾਹਾਬਾਦ ਹਾਈ ਕੋਰਟ ਦੇ ਵਿੱਚ ਉਹ ਕਹਿੰਦਾ ਗਾ ਕਿ ਮੈਨੂੰ ਤਾਂ ਇੰਨਾ ਲੰਮਾ ਸਮਾਂ ਹੋ ਗਿਆ ਫਾਂਸੀ ਦੇ ਵਿੱਚ, ਰੋਜ਼ ਮੈਂ ਤਿਲ ਤਿਲ ਮਰਦਾ, ਮੇਰੀ ਇਹ ਉਮਰ ਕੈਦ ਦੇ ਵਿੱਚ ਬਦਲ ਦਿੱਤੀ ਜਾਵੇ। ਹਾਈ ਕੋਰਟ ਇਲਾਹਾਬਾਦ ਉਹਦੀ ਇਸ ਫਾਂਸੀ ਦੀ ਸਜ਼ਾ ਨੂੰ ਉਹਦੇ ਚ ਬਦਲ ਉਮਰ ਕੈਦ ਦੇ ਵਿੱਚ ਬਦਲ ਦਿੰਦੀ ਹੈ ਤੇ ਫਿਰ ਉਹ ਦੋਸਤੋ ਦੁਬਾਰਾ ਸੁਪਰੀਮ ਕੋਰਟ ਪਹੁੰਚ ਜਾਂਦਾ ਹੈ ਤੇ ਸੁਪਰੀਮ ਕੋਰਟ ਦੇ ਵਿੱਚ ਉਹਦੀ ਰਿਵਿਊ ਪਟੀਸ਼ਨ ਤਾਂ ਖਾਰਜ ਹੋ ਚੁੱਕੀ ਹੈ। ਤਾਂ ਉਹ ਇੱਕ ਹੋਰ ਸੁਧਾਰ, ਮਤਲਬ ਉਹਦਾ ਨਾਮ ਹੈਗਾ ਸੁਧਾਰ ਜਾਚਕਾ, ਮੈਂ ਪੰਜਾਬੀ ਗੱਲ ਕਰੂੰਗਾ, ਸੁਧਾਰ ਜਾਚਕਾ ਲਾਉਂਦਾ ਹੈ ਕਿ ਜਿਹੜੀ ਮਤਲਬ ਇਹ ਫੈਸਲੇ ਹੋਏ ਨੇ ਇਹਨਾਂ ਦੇ ਵਿੱਚ ਸੁਧਾਰ ਕੀਤਾ ਜਾਵੇ, ਕਿਉਂਕਿ ਇਹ ਫੈਸਲੇ ਗਲਤ ਹੋਏ ਨੇ, ਇਹਨਾਂ ਨੂੰ ਸੁਧਾਰਿਆ ਜਾਵੇ। ਤੇ ਸਾਡੇ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦਾ ਬੈਂਚ ਪਰਸੋਂ ਬੈਠਦਾ ਹੈ, ਲੰਮੀ ਸੁਣਵਾਈ ਕਰਦਾ ਹੈ ਤੇ ਲੰਮੀ ਸੁਣਵਾਈ ਤੋਂ ਬਾਅਦ ਜਦੋਂ ਉਹ ਕਹਿੰਦਾ ਕਿ ਮੈਨੂੰ ਬਾਰਾਂ ਕੇਸਾਂ ਦੇ ਵਿੱਚੋਂ ਤਾਂ ਬਰੀ ਕਰ ਦਿੱਤਾ, ਜਦੋਂ ਮੈਂ ਬਾਰਾਂ ਕਤਲ ਨਹੀਂ ਕੀਤੇ ਤਾਂ ਫਿਰ ਤੇਰ੍ਹਵਾਂ ਕਤਲ ਵੀ ਮੈਂ ਬੱਚੇ ਦਾ ਕਿੱਥੋਂ ਕੀਤਾ? ਤਾਂ ਸੁਪਰੀਮ ਕੋਰਟ ਇਹ ਕਹਿ ਕੇ ਉਹਨੂੰ ਬਰੀ ਕਰ ਦਿੰਦੀ ਹੈ ਕਿ ਇਹਦੇ 'ਚ ਸਬੂਤਾਂ ਦੀ ਘਾਟ ਕਾਰਨ ਕਰਕੇ, ਜਿਹੜਾ ਦੂਜਾ ਆਪਣਾ ਸੀਗਾ ਪੰਧੇਰ ਉਹ ਤਾਂ ਪਹਿਲਾਂ ਹੀ ਬਰੀ ਹੋ ਚੁੱਕਿਆ ਸੀਗਾ।
ਇਹਦੇ 'ਚ ਸੁਪਰੀਮ ਕੋਰਟ ਇਹ ਕਹਿ ਕੇ ਬਰੀ ਕਰ ਦਿੰਦੀ ਹੈ ਕਿ ਇਹਦੇ ਦੇ ਖਿਲਾਫ ਸਬੂਤਾਂ ਦੀ ਘਾਟ ਹੈ, ਇਸ ਕਰਕੇ ਇਹਨੂੰ ਬਰੀ ਕਰ ਦਿੱਤਾ ਜਾਂਦਾ ਹੈ। ਦੋਸਤੋ, ਜਿਹਨੂੰ ਬਾਰਾਂ ਤੇਰਾਂ ਕਤਲਾਂ ਦੇ ਵਿੱਚ ਸਾਰਿਆਂ ਕੋਰਟਾਂ ਨੇ ਫਾਂਸੀ ਦਿੱਤੀ, ਫਾਂਸੀ ਦੇ ਐਨ ਰੱਸੇ ਦੇ ਕੋਲੋਂ ਮੋੜ ਕੇ ਲੈ ਆਂਦਾ ਤੇ ਉਹਨੂੰ ਬਰੀ ਕਰ ਦਿੰਦੀ ਹੈ ਸੁਪਰੀਮ ਕੋਰਟ, ਤੇ ਇਹ ਆਰਡਰ ਆਉਂਦਾ ਹੈ ਕਿ ਇਹਨੂੰ ਫਟਾਫਟ ਕੱਲ੍ਹ ਨੂੰ ਬਰੀ ਕਰ ਦਿੱਤਾ ਜਾਵੇ। ਸਾਡੇ ਦੇਸ਼ ਦੇ ਕਾਨੂੰਨ ਦੀ ਮੈਂ ਤਾਂ ਕਰਕੇ ਕਹਿਣਾਗਾ ਦੋਸਤੋ ਕਿ ਇਹ ਜਨਾਜ਼ਾ ਨਹੀਂ ਤਾਂ ਹੋਰ ਕੀ ਹੈ। ਇਸ ਵਿਅਕਤੀ ਦੇ ਉੱਪਰ ਪੰਜਾਹ ਕੇਸ ਚੱਲੇ ਦੋਸਤੋ, ਪੰਜਾਹ, ਪੰਜਾਹ ਪੰਜਾਹ ਕੇਸਾਂ ਦਾ ਦੋਸ਼ੀ, ਸੋਲਾਂ ਕਤਲਾਂ ਦਾ ਦੋਸ਼ੀ, ਬੱਚਿਆਂ ਦੇ ਕਤਲਾਂ ਦਾ ਦੋਸ਼ੀ, ਮਾਸ ਖਾਣ ਦਾ ਦੋਸ਼ੀ, ਬਲਾਤਕਾਰਾਂ ਦਾ ਦੋਸ਼ੀ, ਉਹਨੂੰ ਤਾਂ ਬਰੀ ਕਰ ਦਿੱਤਾ ਜਾਂਦਾ ਹੈ। ਤੇ ਸਾਡੇ ਦੇਸ਼ ਦੇ ਇਸੇ ਕਾਨੂੰਨ ਦੇ ਤਹਿਤ ਜਿਹੜੇ ਪੈਂਤੀ ਪੈਂਤੀ ਸਾਲਾਂ ਤੋਂ ਸਿੱਖ ਕੈਦੀ ਉਹਨਾਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਕੋਈ ਇਸ ਤਰ੍ਹਾਂ ਦਾ ਅਪਰਾਧ ਨਹੀਂ ਕੀਤਾ ਕਿ ਉਹਨਾਂ ਨੇ ਕੋਈ ਬਲਾਤਕਾਰ ਕੀਤਾ, ਕਿਸੇ ਦਾ ਮਾਸ ਖਾਧਾ, ਉਹਨਾਂ ਨੇ ਸਿਰਫ ਆਪਣੇ ਜਿਹੜੇ ਨੌਜਵਾਨਾਂ ਦੇ ਕਾਤਲ ਬੇਅੰਤ ਸਿੰਘ ਬੁੱਚੜ ਵਰਗਿਆਂ ਨੂੰ ਸਜ਼ਾ ਦਿੱਤੀ ਸੀ ਔਰ ਉਹਨੂੰ ਸਜ਼ਾ ਦੇ ਕੇ ਹਜ਼ਾਰਾਂ ਲੱਖਾਂ ਪੰਜਾਬ ਦੇ ਨੌਜਵਾਨ, ਬੇਗੁਨਾਹ ਨੌਜਵਾਨ ਬਚਾਏ ਸੀਗੇ। ਉਹਨਾਂ ਦੇ ਕੇਸ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ, ਜਿਹੜਾ ਕਿ ਪਿਛਲੇ ਅਠਾਰਾਂ ਸਾਲਾਂ ਤੋਂ ਫਾਂਸੀ ਦੀਆਂ ਚੱਕੀਆਂ ਦੇ ਵਿੱਚ ਬੰਦ ਹੈ, ਉਹਦੇ ਤੇ ਸੁਪਰੀਮ ਕੋਰਟ ਲਈ ਕੋਈ ਸਮਾਂ ਨਹੀਂ। ਉਹਦੀ ਫਾਂਸੀ ਨੂੰ ਉਮਰ ਕੈਦ ਦੇ ਵਿੱਚ ਬਦਲਣ ਲਈ ਸੁਪਰੀਮ ਕੋਰਟ ਕੋਲੇ ਕੋਈ ਸਮਾਂ ਨਹੀਂ। ਔਰ ਮੈਨੂੰ ਤੁਸੀਂ ਦੋਸਤੋ ਇੱਕ ਗੱਲ ਇਹ ਹੱਥ ਜੋੜ ਕੇ ਮੈਂ ਬੇਨਤੀ ਕਰਦਾ, ਇਹ ਦੱਸ ਦਿਓ ਕਿ ਜੇਕਰ ਸੁਰਿੰਦਰ ਕੋਹਲੀ ਵਰਗੇ ਰਾਖਸ਼ ਦੇ ਨਾਲ ਤੁਲਨਾ ਕੀਤੀ ਜਾਵੇ ਬਲਵੰਤ ਸਿੰਘ ਰਾਜੋਆਣੇ ਦੀ, ਤੇ ਮੈਨੂੰ ਦੱਸੋ ਫਿਰ ਕੀ ਬਲਵੰਤ ਸਿੰਘ ਰਾਜੋਆਣਾ ਉਦੋਂ ਵੀ ਵੱਡਾ ਕੋਈ ਆਦਮਖੋਰ ਹੈ? ਕਿ ਉਹਦੇ ਤੋਂ ਕਿੱਡਾ ਕੁ ਖਤਰਾ ਹੈ? ਸੁਰਿੰਦਰ ਕੋਹਲੀ ਦੀ ਖਾਤਰ ਸੁਪਰੀਮ ਕੋਰਟ ਰਾਤ ਭਰ ਜਾਗੀ ਉਹਨੂੰ ਜਿਉਂਦਾ ਰੱਖਣ ਦੇ ਲਈ, ਲੇਕਿਨ ਬਲਵੰਤ ਸਿੰਘ ਰਾਜੋਆਣੇ ਦੀ ਖਾਤਰ ਅੱਜ ਤੱਕ ਉਹਨਾਂ ਕੋਲੇ ਸਮਾਂ ਨਹੀਂ ਹੈਗਾ। ਔਰ ਉਹਦੀ ਉਮਰ ਕੈਦ ਬਦਲਣ ਵੇਲੇ ਫਾਂਸੀ ਤੋਂ ਤਾਂ ਇਹ ਕਹਿ ਕੇ ਬਦਲ ਦਿੱਤੀ ਕਿ ਇਹਨੂੰ ਲੰਮਾ ਸਮਾਂ ਹੋ ਗਿਆ, ਔਰ ਜਿਹੜਾ ਪੈਂਤੀ ਸਾਲਾਂ ਦਾ ਬੈਠਾ ਉਡੀਕ ਕਰ ਰਿਹਾ ਫੈਸਲੇ ਦੀ, ਜਿਹਨੇ ਪਹਿਲਾਂ ਆਪਦੀ ਜ਼ਿੰਦਗੀ ਦੇ ਵਿੱਚ ਕੋਈ ਜੁਰਮ ਨਹੀਂ ਕੀਤਾ ਹੈਗਾ, ਉਹਦੇ ਲਈ ਸਾਡੇ ਦੇਸ਼ ਦੇ ਕਾਨੂੰਨ ਦੇ ਕੋਲੇ ਕੋਈ ਵੀ ਸਮਾਂ ਨਹੀਂ ਹੈ।
ਔਰ ਕੱਲ੍ਹ ਨੂੰ ਆਪਣੇ ਸੁਰਿੰਦਰ ਕੋਹਲੀ ਜਦੋਂ ਬਾਹਰ ਆਵੇਗਾ, ਜਿਹੜੇ ਮਾਂ ਪਿਓ ਦੇ ਬੱਚੇ ਭੁੰਨ ਭੁੰਨ ਕੇ ਖਾਧੇ, ਜਿਹੜੇ ਮਾਂ ਪਿਓ ਦੇ ਬੱਚਿਆਂ ਨੂੰ ਕਤਲ ਕਰ ਦਿੱਤਾ ਗਿਆ ਸੀਗਾ, ਟੋਟੇ ਕਰ ਕਰਕੇ ਖਾਧਾ ਗਿਆ ਸੀਗਾ, ਉਹਨਾਂ ਬੱਚਿਆਂ ਦਾ, ਉਹਨਾਂ ਮਾਂ-ਬਾਪ ਦਾ ਕਿਵੇਂ ਕੱਲ੍ਹ ਨੂੰ ਸਾਡੇ ਦੇਸ਼ ਦੇ ਕਾਨੂੰਨ ਦੇ ਉੱਪਰ ਜਾਂ ਇਹਨਾਂ ਜੱਜਾਂ ਨੂੰ ਕਿੰਨੀਆਂ ਦਰਸੀਸਾਂ ਇਹਨਾਂ ਦੀਆਂ ਆਂਦਰਾਂ ਦੇਣਗੀਆਂ, ਇਹ ਤਾਂ ਫਿਰ ਕੱਲ੍ਹ ਨੂੰ ਭਗਵਾਨ ਹੀ ਜਾਣਦਾ। ਜਾਂ ਤਾਂ ਫਿਰ ਭਗਵਾਨ ਵੀ ਹੈ ਨਹੀਂ, ਇਨਸਾਫ ਵੀ ਹੈ ਨਹੀਂ, ਰੱਬ ਵੀ ਹੈ ਨਹੀਂ, ਇੱਥੇ ਕੁਝ ਨਹੀਂ ਹੈਗਾ। ਇਸ ਦੇਸ਼ ਦੇ ਵਿੱਚ ਕਾਨੂੰਨ ਨਾਂ ਦੀ ਕੋਈ ਚੀਜ਼ ਤਾਂ ਹੈ ਹੀ ਨਹੀਂ, ਇੱਥੇ ਕੋਈ ਰੱਬ ਨਾਂ ਦੀ ਵੀ ਮੇਰੇ ਖਿਆਲ ਦੇ ਵਿੱਚ ਚੀਜ਼ ਨਹੀਂ, ਜਿੱਥੇ ਕੋਈ ਮਤਲਬ ਇਹ ਜਿਹਾ ਆਦਮਖੋਰ ਵਿਅਕਤੀ ਕੱਲ੍ਹ ਨੂੰ ਜਦੋਂ ਬਰੀ ਹੋਵੇਗਾ, ਸਾਡੇ ਦੇਸ਼ ਦਾ ਸਾਰਾ ਮੀਡੀਆ ਉਹਦੇ ਆਲੇ ਦੁਆਲੇ ਇਕੱਤਰ ਹੋਵੇਗਾ ਸਿਰਫ ਵਿਊ ਇਕੱਠੇ ਕਰਨ ਦੀ ਖਾਤਰ, ਔਰ ਵੱਡੀਆਂ ਵੱਡੀਆਂ ਕੱਲ੍ਹ ਨੂੰ ਖਬਰਾਂ ਚੱਲਣਗੀਆਂ, ਲੇਕਿਨ ਕੋਈ ਬਲਵੰਤ ਸਿੰਘ ਰਾਜੋਆਣੇ ਦਾ ਜਾਂ ਸਿੱਖ ਬੰਦੀਆਂ ਦੀ ਕੋਈ ਗੱਲ ਨਹੀਂ ਕਰੇਗਾ, ਕੋਈ ਗੱਲ ਨਹੀਂ ਕਰੇਗਾ ਕਿ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਦੇ ਉਹ ਨੌਜਵਾਨ ਅੱਜ ਬੁੱਢੇ ਹੋ ਚੁੱਕੇ ਨੇ, ਉਹਨਾਂ ਦੀ ਕੋਈ ਗੱਲ ਕਰ ਲਵੇ, ਮਜਾਲ ਨਹੀਂ ਕਿਸੇ ਦੀ, ਕਿਉਂਕਿ ਹੁਕਮ ਹੁਕਮਰਾਨ ਬਹੁ ਗਿਣਤੀਆਂ ਦਾ ਦਲਾਲ ਹੈ, ਕਿਉਂਕਿ ਬਹੁ ਗਿਣਤੀ ਤੋਂ ਉਹਨਾਂ ਨੂੰ ਸਰਕਾਰਾਂ ਬਣਦੀਆਂ ਨੇ ਔਰ ਸਿੱਖ ਘੱਟ ਗਿਣਤੀ ਦੇ ਵਿੱਚ ਨੇ। ਦੋਸਤੋ, ਇਹ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ ਜਿਸ ਦੇਸ਼ ਦੇ ਵਿੱਚ ਕਾਨੂੰਨ ਦੀਆਂ ਅੱਖਾਂ ਦੇ ਉੱਪਰ ਪੱਟੀ ਬੰਨ੍ਹੀ ਹੋਈ ਹੈ ਤੇ ਇਹ ਅੰਧਾ ਕਾਨੂੰਨ ਹੈ, ਇਹ ਅੰਧਾ ਕਾਨੂੰਨ ਹੈ, ਇਹ ਅੰਧਾ ਕਾਨੂੰਨ ਹੈ। ਦੋਸਤੋ, ਮਾਫ ਕਰਿਓ ਜੇ ਕੋਈ ਵੱਧ ਘੱਟ ਗੱਲ ਕਹੀ ਗਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਕਰ ਦਿਓ।